ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਸੋ ਵਾਹਿਗੁਰੂ ਕੀ ਅਰਦਾਸ ਕਰਦੇ ਸਭ ਦੇ ਜਾਨਵਰ ਤੰਦਰੁਸਤ ਹੋਣ ਤੇ ਵਾਹਿਗੁਰੂ ਦੀ ਕਿਰਪਾ ਨਾਲ ਸਭ ਬਾਜ਼ੀਆਂ ਜਿੱਤਣ। ਸੋ ਬਾਈ ਅੱਜ ਛੱਡ ਰੱਖੇ ਸੀਗੇ ਘਰੇ ਆਪਾਂ ਸੋਲਾਂ ਸਤਾਰਾਂ, ਠੀਕ ਹੈ, ਛੇ ਸੱਤ ਆਪਣੇ ਪੱਕੇ ਲੱਗੇ ਸੀ, ਕੁਛ ਕੁ ਨਵੇਂ ਬੱਚੇ ਨੇ। ਆਹ ਦੇਖੋ, ਆਹ ਫਿਰਦੇ ਆ ਬੱਚੇ ਵਿੱਚ, ਠੀਕ ਹੈ। ਤੇ ਅੱਜ ਵਾਲੀ ਸਾਰੀ ਵੀਡੀਓ ਬਾਈ ਕੁਛ ਨਾ ਕੁਛ ਤੁਹਾਡੇ ਨਾਲ ਸ਼ੇਅਰ ਹੀ ਕਰਾਂਗੇ, ਠੀਕ ਆ, ਕਿਉਂਕਿ ਡੇਲੀ ਡੇਲੀ ਰੂਟੀਨ ਆਪਾਂ ਸ਼ੋ ਤੁਹਾਡੇ ਨਾਲ ਹੁਣ ਸ਼ੇਅਰ ਕਰਿਆ ਕਰਾਂਗੇ, ਕਿਉਂਕਿ ਕਈ ਭਰਾ ਕਹਿ ਦਿੰਦੇ ਆ ਨਾ ਵੀ ਜਾਨਵਰ ਉੱਡਦੇ ਨਹੀਂ ਜਾਂ ਜੇ ਆ ਉਹ ਹੈ, ਠੀਕ ਆ। ਕਈ ਵਾਰੀ ਹੋ ਜਾਂਦਾ ਵੀ ਬਾਈ kabutar ਗਿਆਰਾਂ ਵਜੇ ਬਹਿ ਜਾਂਦੇ, ਕਈ ਵਾਰੀ ਦੋ ਵਜੇ ਆ ਜਾਂਦੇ ਨੇ, ਹਨਾ। ਉਹ ਸਾਰਾ ਤੁਹਾਨੂੰ ਦੱਸਾਂਗੇ ਵੀ ਬਈ ਕਿਉਂ ਕਰਦੇ ਨੇ। ਕਈ ਭਰਾਵਾਂ ਨੂੰ ਐ ਹੋ ਜਾਂਦਾ ਵੀ ਸਾਡੇ ਜਾਨਵਰ ਘਟ ਗਏ, ਘਟੇ ਨਹੀਂ ਹੁੰਦੇ ਬਾਈ, ਉਹ ਟੈਂਪਰੇਚਰ ਦੇ ਹਿਸਾਬ ਨਾਲ ਹੁੰਦਾ, ਠੀਕ ਹੈ। ਜਿਹੜੀ ਹਵਾ 'ਚ ਨਮੀ ਹੁੰਦੀ ਹੈ ਹਨਾ, ਉਹਦੇ ਕਰਕੇ ਹੁੰਦਾ। ਇੰਗਲਿਸ਼ 'ਚ ਤਾਂ ਜਿਹੜੀ ਬੋਲਣਾ ਥੋੜ੍ਹਾ ਜਿਹਾ ਔਖਾ ਲੱਗਦਾ ਉਹ, ਠੀਕ ਆ। ਆਹ ਆਪਣੇ ਖੁੱਡਿਆਂ, ਠੀਕ ਹੈ, ਤੇ ਆਹ ਆਪਾਂ ਬੈਨਰ ਲਿਆ ਕੇ ਲਾਇਆ ਬਾਈ। ਗੁੱਡੀ ਚੜ੍ਹਦੀ ਨਹੀਂ, ਚੜਾਉਣੀ ਪੈਂਦੀ ਹੈ, ਰੱਬ ਅੱਧੀ ਕਿਸਮਤ ਲਿਖਦਾ, ਅੱਧੀ ਆਪ ਬਣਾਉਣੀ ਪੈਂਦੀ ਹੈ, ਠੀਕ ਹੈ। ਸੋ ਆਹ ਸੀ ਮਿੱਤਰੋ, ਤੇ ਆਹ ਇੱਕ ਆਪਣਾ ਜਾਨਵਰ, ਇਹਨੂੰ ਗੁੜ ਲਾਇਆ ਸੀ ਆਪਾਂ, ਠੀਕ ਆ। ਬਾਜ ਆਪਾਂ ਦੁਬਾਰਾ ਤਾਂ ਦੇ ਰਹੇ ਹਾਂ ਵੀ ਪਹਿਲਾਂ ਗਾਣੇ ਚੱਲੀ ਜਾਂਦੇ ਸੀ। ਤੇ ਆਹ ਆਪਣੀ ਜੋੜੀ, ਠੀਕ ਆ, ਆਹ ਆਪਣੀ ਨਵੀਂ ਜੋੜੀ ਲਾਈ ਆ ਵੀ ਰਾਕਟ ਕਬੂਤਰੀ, ਰਾਕਟਾਂ ਚੋਂ ਹੈ ਬਾਈ, ਬੱਲੂ ਵਾਲਿਆਂ ਚੋਂ, ਤੇ kabutar ਆਪਣਾ ਘਰ ਦਾ ਉਨਾਹਠ ਗਿਆਰਾਂ ਚੋਂ, ਠੀਕ ਆ। ਤੇ ਦੇਖ ਕੇ ਦੱਸਿਓ ਜੋੜੀ ਕਿਵੇਂ ਲੱਗੀ। ਕਮਾਂਡ ਦਾ kabutar ਆ ਬਾਈ, ਚਿੱਟੀ ਕਾਲੀ ਦਾ, ਤੇ ਖੱਟੀਆਂ ਦੀ ਕਬੂਤਰੀ ਆ ਕਾਲੀ ਚੀਨੀ, ਆਪਣੇ ਫੇਵਰੇਟ kabutar ਨੇ ਬਾਈ, ਠੀਕ ਆ। ਸੋ ਜੋੜੀ ਦੱਸਿਓ ਕਿਵੇਂ ਲੱਗੀ, ਤੇ ਆਜੋ ਹੁਣ ਅੱਗੇ ਚੱਲਦੇ ਆਂ। ਤੇ ਆਹ ਤਾਂ ਜੋੜੀ ਤੁਸੀਂ ਦੇਖੀ ਹੋਈ ਹੈ। ਇਹ ਥੋੜ੍ਹਾ ਜਿਹਾ kabutar ਠੰਡਾ ਤਾਂ ਕਰਕੇ ਦੋ ਤਿੰਨ ਦਿਨ ਹੋ ਗਏ ਇਹਨਾਂ ਨੂੰ ਇਕੱਠੇ ਛੱਡ ਰੱਖਿਆ, ਠੀਕ ਆ। ਇਹ ਸ਼ਾਹ ਅੱਖਿਆਂ ਦੀ ਜੋੜੀ ਪਿਓਰ ਕਰਨੇ ਨੇ ਬਈ ਇਹ ਆਪਾਂ, ਠੀਕ ਆ। ਤੇ ਆਹ ਫਿਰਦੇ ਆਪਣੇ ਉੱਤੇ ਜਾਨਵਰ, ਠੀਕ ਆ। ਤੇ ਆਹ ਫਿਰਦੇ ਆ ਬੱਚੇ ਛੋਟੇ, ਇਹ ਬੱਚੇ ਨਵੇਂ ਉਡਾਏ ਸੀ ਬਈ ਆਪਾਂ। ਤੇ ਇੱਕ ਬੱਚਾ ਆਪਣੇ ਨੂੰ ਤਿੰਨ ਦਿਨ ਹੋ ਗਏ ਸੀਗੇ ਫਿਰਦੇ ਨੂੰ ਬਾਹਰ, ਤੇ ਉੱਡਦਾ ਬਾਈ, ਠੀਕ ਆ, ਕਬੂਤਰਾਂ ਨਾਲ ਵਧੀਆ ਉੱਡਦਾ ਦੋ ਤਿੰਨ ਘੰਟੇ, ਤੇ ਫੇਰ ਪਤਾ ਨਹੀਂ ਕਿੱਧਰ ਬਹਿ ਜਾਂਦਾ ਜਾ ਕੇ, ਆ ਜਾਂਦਾ ਜਿਹੜਾ ਥੱਲੇ ਥੱਲੇ ਜੇ। ਤੇ ਬਾਕੀ ਆਪਣੇ ਜਾਨਵਰ ਆ ਫਿਰਦੇ ਨੇ ਬਾਈ। ਅੱਜ ਥੋੜ੍ਹਾ ਜਿਹਾ ਮੌਸਮ ਠੀਕ ਸੀਗਾ ਬਾਈ, ਠੀਕ ਆ, ਹਵਾ 'ਚ ਨਮੀ ਸੀ ਤਾਂ ਕਰਕੇ ਜਾਨਵਰ ਤੁਹਾਨੂੰ ਪਤਾ ਹੀ ਆ, ਨਵੇਂ ਬੱਚੇ ਵੀ ਆਪਣੇ ਅੱਜ ਗਿਆਰਾਂ ਸਾਢੇ ਗਿਆਰਾਂ ਵਜੇ ਉਤਰਿਆ, ਠੀਕ ਆ। ਜਿਹੜੇ ਹਜੇ ਖੋਲੇ ਖੋਲੇ ਹੀ ਨੇ, ਮਤਲਬ ਤੀਜੀ ਕਢਾਈ ਆ, ਤੀਜੀ ਕੀ ਪਹਿਲੀ ਉਡਾਈ ਆ ਵੈਸੇ ਤਾਂ, ਵੀ ਇੱਕ ਦੋ ਦਿਨ ਮਾਰਦੇ ਆ। ਆਪਣੇ ਅੰਦਰ ਜਾਨਵਰ ਬਈ, ਬੱਚੇ ਹਜੇ ਕੁਛ ਬੈਠੇ ਆ ਗਜਾਉਣ ਵਾਲੇ, ਠੀਕ ਆ। ਆਹ ਆਪਣਾ ਰੱਤਾ ਗੋਲੇ ਦਾ ਭਾਈ ਆ, ਠੀਕ ਆ। ਥੱਲੇ ਬੈਠੇ ਜਿਹੜੇ ਤਿੰਨੇ ਆਹ ਰੱਤੇ ਜੇ, ਇਹ ਵੀ ਗੋਲੇ ਦੇ ਭਾਈ ਆ, ਗੋਲੇ ਦੀ ਭੈਣ ਹੈ। ਆਹ ਡੱਬਾ ਆਪਾਂ ਲਿਆਂਦਾ ਸੀਗਾ ਬਾਈ ਮੈਸਰਖਾਨੇ ਤੋਂ, ਆਹ ਦੋ ਗੁਰੀ ਨੇ ਦਿੱਤੀਆਂ ਨੇ। ਆਹ ਬਾਈ ਕੋਲੋਂ ਆਈ ਆਪਣੇ ਪਰਵਿੰਦਰ ਕੋਲੋਂ ਕਬੂਤਰੀ, ਦੂਸਰ ਜਿੱਤੀ ਹੋਈ ਆ, ਠੀਕ ਆ। ਤੇ ਉਹ ਬੈਠੇ ਆਪਣੇ ਗੁਰਦੇਵ ਵਾਲੀ, ਠੀਕ ਆ। ਆਹ ਫਿਰਦੇ ਆਪਣੇ ਜਾਨਵਰ, ਠੀਕ ਆ, ਖੁੱਬ ਦੇ ਬੱਚੇ ਨੇ ਛੋਟੇ ਚੀਕ ਦੇ ਬਾਈ, ਵਿੱਚ ਪਹਿਲੀ ਪਹਿਲੀ ਕਲੀ ਦੇ ਦੋ ਤਿੰਨ ਹਨਾ ਛੱਡੇ ਹੋਏ ਨੇ। ਲੈ ਮਿੱਤਰੋ, ਹੁਣ ਦੇਣ ਲੱਗਿਆ ਗੁੜ, ਨਾਲੇ ਤਾਂ ਇਹਨਾਂ ਨੂੰ ਤੇ ਨਾਲੇ ਛੋਟੇ ਬੱਚਿਆਂ ਨੂੰ ਗੁੜ ਦੇ ਕੇ ਧੁੱਪੇ ਬਿਠਾਵਾਂਗੇ। ਬਾਕੀ ਅੱਜ ਕੋਈ ਐਡਾ ਮੌਸਮ ਨਹੀਂ ਹੈਗਾ ਬਾਈ, ਠੀਕ ਆ।
ਕੱਲ੍ਹ ਵਧੀਆ ਬਣਿਆ ਸੀ ਦਿਨ, ਤੇ ਕੱਲ੍ਹ ਕਈ ਭਰਾਵਾਂ ਦੇ ਹਨਾ ਜਿਹੜੇ ਡੇਢ ਦੋ ਤੇ ਜਾਂਦੇ ਹੋਣਗੇ, ਗਿਆਰਾਂ ਵਜੇ ਸਾਢੇ ਦਸ ਵਜੇ ਬਹਿ ਗਏ ਹੋਣਗੇ, ਉਹ ਕਹਿੰਦੇ ਹੋਣਗੇ ਵੀ ਸਾਡੇ ਕਬੂਤਰਾਂ ਨੂੰ ਪਤਾ ਨਹੀਂ ਕੀ ਹੋ ਗਿਆ, ਘੱਟ ਗਏ। ਠੀਕ ਆ, ਕੱਲ੍ਹ ਹਵਾ 'ਚ ਬਈ ਨਮੀ ਸੀ ਸਾਰੀ ਵੀਹ ਵੀਹ ਪਰਸੈਂਟ ਸੀ, ਠੀਕ ਆ, ਤੇ ਅੱਜ ਚੁਰੰਜਾ ਪਰਸੈਂਟ ਹੈ। ਠੀਕ ਹੈ, ਸੋ ਇਹ ਨਾ ਸੋਚਿਆ ਕਰੋ ਵੀ ਬਈ ਸਾਡਾ ਕਬੂਤਰ ਕਿਉਂ ਘੱਟ ਗਿਆ, ਕੀ ਗੱਲਬਾਤ ਹੋ ਗਈ। ਇਹ ਮੌਸਮ ਦੀ ਹੇਰ ਫੇਰ ਹੋ ਜਾਂਦੀ ਹੈ ਬਈ। ਠੀਕ ਹੈ, ਕੱਲ੍ਹ ਤਾਂ ਇੰਨੀ ਜ਼ਿਆਦਾ ਗਰਮੀ ਸੀ ਵੀ ਹਿਸਾਬ ਲਾ ਲਓ, ਖੁੱਡਿਆਂ 'ਚ ਵੀ ਮਾੜਾ ਜਿਹਾ ਇੱਕ ਮਿੰਟ ਹੀ ਖੜਾ ਸੀ ਤੇ ਮੁੜਕੋ ਮੁੜਕੀ ਹੋ ਗਿਆ ਸੀ। ਠੀਕ ਹੈ, ਤੇ ਭਰਾ ਬਣ ਕੇ ਮੌਸਮ ਦੇ ਹਿਸਾਬ ਨਾਲ ਚੱਲਿਆ ਕਰੋ, ਐਵੇਂ ਟੈਨਸ਼ਨ ਨਾ ਲਿਆ ਕਰੋ। ਕਈ ਭਰਾਵਾਂ ਨੂੰ ਐਂ ਹੁੰਦਾ ਵੀ ਸਾਡੇ ਕਬੂਤਰ ਕਿਉਂ ਇਹ ਹੋ ਗਏ। ਮੈਨੂੰ ਕਮੈਂਟ ਵੀ ਬਥੇਰੇ ਕਰਦੇ ਆ, ਮੈਸੇਜ ਵੀ ਕਰਦੇ ਆ ਕਈ ਭਰਾ ਵੀ ਬਾਈ ਸਾਡੇ ਕਬੂਤਰ ਘੱਟ ਗਏ, ਸਾਡੇ ਕਬੂਤਰ ਉੱਡਦੇ ਨਹੀਂ ਹੁਣ ਜੇ ਉਹ। ਠੀਕ ਆ, ਕਿਉਂ ਹੁਣ ਬਈ ਦਿਨਾਂ ਦਾ ਫਰਕ ਪੈਣ ਲੱਗ ਗਿਆ। ਠੀਕ ਆ, ਆਹ ਹੁਣ ਪਤਾ ਲੱਗੂਗਾ ਬਈ ਦਿਨ ਮਾਰਦਿਆਂ ਦਾ। ਠੀਕ ਆ, ਬਥੇਰੇ ਕਰਦੇ ਸੀ ਨਾ ਸਾਡੇ ਸਾਢੇ ਛੇ, ਸਾਢੇ ਸੱਤ, ਸਾਢੇ ਪੰਜ, ਇੱਥੇ ਪਤਾ ਲੱਗਦਾ ਹੁੰਦਾ ਬਈ ਜਦੋਂ ਲੋ ਚੱਲਦੀ ਆ ਨਾ, ਠੀਕ ਆ, ਮੂੰਹ ਸੁੱਕਣ ਲਾ ਆਉਂਦੀ ਆ, ਫੇਰ ਪਤਾ ਲੱਗਦਾ ਵੀ ਕਿਹਦੇ ਕਿੰਨੇ ਕੁ ਉੱਡਦੇ ਨੇ ਜਾਂ ਦਿਨ ਮਾਰਦੇ ਨੇ। ਠੀਕ ਆ, ਜਾਂ ਗਿਆਰਾਂ ਵਜੇ ਬੈਠ ਕੇ ਬਾਰਾਂ ਵਜੇ ਨੂੰ ਪਾਣੀ ਖਿੱਚ ਕੇ ਬਦਾਮ ਖਾਈ ਜਾਂਦੇ ਹੁੰਦੇ ਨੇ। ਸੋ ਭਰਾ ਬਣ ਕੇ ਦੇਖ ਲਿਆ ਕਰੋ ਵੀ ਮੌਸਮ ਕਿਹੋ ਜਿਹਾ। ਬਾਕੀ ਆ ਜਾਓ, ਬੱਚਿਆਂ ਨੂੰ ਵੀ ਲਾਉਣੇ ਆ ਤੇ ਦਿਖਾਉਣੇ ਆ, ਤੁਹਾਡੇ ਨਾਲ ਕਰਦੇ ਆ ਸ਼ੇਅਰ ਤੇ ਗੱਲਾਂ ਬਾਤਾਂ। ਉੱਤੇ ਕਬੂਤਰ ਉੱਡੀ ਜਾਂਦੇ ਨੇ, ਉਹ ਵੀ ਦਿਖਾਉਣਾ ਤੁਹਾਨੂੰ। ਲੈ ਦੋ ਬੱਚੇ ਆ ਨੇ ਬਾਈ, ਆਹ ਵਧੀਆ ਦੋ ਢਾਈ ਘੰਟੇ ਲਾ ਕੇ ਹੁਣ ਉਤਰਿਆ, ਖੱਟੀਆਂ ਅੱਖਾਂ ਦਾ ਲਾਲ ਸਿਰਾ ਤੇ ਆਹ ਸੀ, ਤੇ ਇੱਕ ਉਤਰੀ ਜਾਂਦਾ ਬੱਚਾ, ਇਹ ਨਵੇਂ ਚਲਾਏ ਨੇ ਬਾਈ ਹੁਣ, ਤੇ ਇੱਕ ਆਹ ਦਿਖਾਉਣਾ ਤੁਹਾਨੂੰ ਹੁਣ ਉਤਰੀ ਜਾਂਦਾ। ਆਹ ਬਹਿ ਗਿਆ ਦੇਖੋ, ਆਹ ਬਹਿ ਗਿਆ, ਆਹ ਫਿਰਦੇ ਆ ਬਾਕੀ ਜਾਨਵਰ। ਆਹ ਆ ਗਿਆ ਇੱਕ, ਇਹ ਬੱਚਾ ਵੀ ਨਵਾਂ ਚਲਾਇਆ ਹੋਇਆ, ਜੇ ਅੱਜ ਪੈਰ ਲਾ ਜੇ ਸਿੱਧੇ ਤਾਂ ਇਹ। ਕਿਉਂ ਬੱਚੇ ਚਲਾਉਣੇ ਬਾਈ ਥੋੜ੍ਹੇ ਜਿਹੇ ਔਖੇ ਹੁੰਦੇ ਨੇ। ਤੇ ਟਾਈਮ ਹੋ ਗਿਆ ਸਾਢੇ ਗਿਆਰਾਂ ਬਾਈ। ਠੀਕ ਹੈ, ਇਹ ਨਵੇਂ ਬੱਚੇ ਚਲਾਏ ਸੀ ਵੀ ਇਹ ਸਾਢੇ ਕੁ ਸੱਤ ਵਜੇ, ਸੱਤ ਚਾਲੀ ਕਿਤੇ ਛੱਡੇ ਸੀ। ਠੀਕ ਆ, ਤੇ ਸੋ ਵਧੀਆ ਉੱਠ ਖੜੇ ਇਹ ਬੱਚੇ ਅੱਜ, ਕਿਉਂਕਿ ਅੱਜ ਹਵਾ ਚੱਲੀ ਜਾਂਦੀ ਆ ਬਾਈ, ਅੱਜ ਕੋਈ ਐਡਾ ਮੌਸਮ ਨਹੀਂ ਹੈਗਾ, ਤਾਂ ਕਰਕੇ ਜਿਹੜੇ ਤਿੰਨ ਚਾਰ ਘੰਟੇ ਤਿੰਨ ਘੰਟੇ ਲਾ ਗਏ ਜਿਹੜੇ, ਇਹ ਤਾਂ ਹੀ ਲਾ ਗਏ ਬਾਈ। ਤੇ ਇਹਨਾਂ ਨੂੰ ਦਿੰਦੇ ਆ ਗੁੜ, ਉਹਨੂੰ ਵੀ ਲਾਉਣੇ ਆ ਥੱਲੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਸਾਰਾ ਬਾਈ ਡੇਲੀ ਦੇ ਡੇਲੀ ਦਾ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ, ਤੁਹਾਨੂੰ ਵੀ ਪਤਾ ਲੱਗ ਜੂਗਾ ਨਾ ਵੀ ਜਾਨਵਰ ਕਿਵੇਂ ਉੱਡਦੇ ਆ ਜਾਂ ਕੀ ਕਰਨਾ ਪੈਂਦਾ। ਠੀਕ ਆ, ਐਵੇਂ ਕਈਆਂ ਨੂੰ ਤਾਂ ਵਹਿਮ ਹੀ ਪਾ ਰੱਖੇ ਨੇ ਵੀ ਹਾਂ ਜੇ ਵੋ, ਕੁਛ ਨਹੀਂ ਹੁੰਦਾ। ਘਰੇ ਉਡਾਈਆਂ ਸਹੀ ਹੋਣ ਬਾਈ, ਕਬੂਤਰ ਜਮਾਂ ਸਿੱਧੇ ਹੋਣ ਘਰੇ, ਠੀਕ ਆ, ਸਹੀ ਉੱਡਦੇ ਹੋਣ, ਠੀਕ ਆ, ਘੱਟ ਉੱਡਦੇ ਆ ਕੋਈ ਚੱਕਰ ਨਹੀਂ ਬਾਈ। ਬਾਹਰ ਜਾ ਕੇ ਜਾਨਵਰ ਨੇ ਤਾਂ ਜ਼ੋਰ ਲਾਉਣਾ ਹੀ ਲਾਉਣਾ, ਜਿਹੜਾ ਨਸਲ ਦਾ ਹੋਊਗਾ ਉਹਨੇ ਜ਼ੋਰ ਲਾਉਣਾ ਹੀ ਲਾਉਣਾ ਬਾਈ, ਇਹ ਹੋ ਹੀ ਨਹੀਂ ਸਕਦਾ ਵੀ ਨਾ ਜ਼ੋਰ ਲਾਵੇ।
ਠੀਕ ਹੈ। ਸੋ ਬਸ ਉਹੀ ਕਈਆਂ ਨੂੰ ਐਂ ਹੁੰਦਾ ਵੀ ਸਾਡੇ ਘਰ ਹੀ ਬਾਹਲੇ ਉੱਡ ਜਾਣ, ਠੀਕ ਆ। ਆਪਾਂ ਨਹੀਂ ਇਹ ਗੱਲ ਮੰਨਦੇ, ਆਪਾਂ ਤਾਂ ਕਹਿੰਦੇ ਆ ਵੀ ਆਪਣੇ ਤਾਂ ਬਾਰਾਂ ਸਾਢੇ ਬਾਰਾਂ ਵਜੇ ਇੱਕ ਵਜੇ ਨੂੰ ਉਤਰੇ ਹੋਣ, ਠੀਕ ਆ। ਵੀ ਜਿਹੜੇ ਆਪਾਂ ਟਾਈਮ ਨਾਲ ਇਹਨਾਂ ਨੂੰ ਆਪਦਾ ਦਾਣਾ ਪਾਣੀ ਇਹਨਾਂ ਦਾ ਕਰਾ ਕੇ ਤੇ ਇਹਨਾਂ ਨੂੰ ਵਾੜ ਦਈਏ ਅੰਦਰ ਵੀ ਚਲੋ, ਠੀਕ ਆ। ਨਾਲੇ ਆਪ ਬਈ ਹੁਣ ਗਾਂਹ ਗਾਂਹ ਬੱਚੇ ਹੁਣ ਕੱਢਣੇ ਨੇ, ਘੱਟੋ ਘੱਟ ਵੀਹ ਬੱਚੇ ਨੇ ਹਜੇ ਹੋਰ ਜਿਹੜੇ ਕੱਢਣੇ ਨੇ, ਤੋਰਨੇ ਨੇ, ਹਜੇ ਤੁਰੇ ਨਹੀਂ। ਕਿਉਂ ਤੋਰੇ ਉਹ ਤਾਂ ਨਹੀਂ ਬਈ, ਹੁਣ ਮੌਸਮ ਹੈ ਠੰਡਾ, ਹੁਣ ਤੋਰਾਂਗੇ ਮੁੜ ਕੇ ਫਿਰ ਗਰਮੀ ਜੀ ਚ ਹਨਾ ਔਖੇ ਹੋਣਗੇ ਉਹ, ਇਹਦੇ ਕਰਕੇ ਹਜੇ ਹੌਲੀ ਹੌਲੀ ਚਲਾਏ ਨਹੀਂ ਹੈਗੇ, ਠੀਕ ਆ। ਆਹ ਕੁਛ ਕੁ ਜਿਹੜੇ ਕੱਢੇ ਹੋਏ ਨੇ ਇਹਨਾਂ ਨੂੰ ਆਹ ਹੁਣ ਛੱਡ ਲਾਂਗੇ ਬਸ ਦਸ ਪੰਦਰਾਂ ਦਿਨਾਂ 'ਚ ਹੀ, ਠੀਕ ਹੈ। ਇੱਕ ਦੋ ਤਾਂ ਕਰਤੇ ਪਾਣੀ ਤੇ, ਆਹ ਸ਼ਾਹ ਅੱਖੀ ਨੂੰ ਇੱਕ ਡਾਈ ਹੋਰ ਕਰਾ ਕੇ ਤੇ ਇਹਨੂੰ ਵੀ ਪਾਣੀ ਤੇ ਕਰ ਦਾਂਗੇ, ਡੱਬਾ ਬੱਚਾ ਉਹਨੂੰ ਵੀ ਪਾਣੀ ਤੇ ਕਰ ਲਾਂਗੇ, ਠੀਕ ਆ। ਆਹ ਪਹਿਲੀਆਂ ਜੀਆਂ ਛੱਡ ਲਾਂਗੇ। ਆ ਜਾਓ ਹੁਣ ਚੱਲਦੇ ਹਾਂ ਆਪਾਂ ਖੁੱਡੇ ਕੰਨੀ ਤੇ ਉੱਧਰ ਦਿਖਾਉਣਾ ਤੁਹਾਨੂੰ, ਠੀਕ ਆ। ਤੇ ਗੁੜ ਦੇ ਕੇ ਤੇ ਨਾਲ ਪੰਜ ਪੰਜ ਐਮ ਐਲ ਪਾਣੀ ਦੇ ਕੇ ਬਿਠਾਵਾਂਗੇ ਉਹਨਾਂ ਨੂੰ, ਠੀਕ ਆ। ਤੇ ਨਾਲੇ ਆਹ ਬੱਚਾ ਲਾ ਲਈਏ ਆਪਾਂ। ਲੈ ਬਈ ਬੱਚੇ ਨੂੰ ਲਾਉਣੇ ਆ, ਦਿਖਾਉਣੇ ਆ। ਸਿੱਧਾ ਵੜਤਾ ਅੰਦਰ, ਠੀਕ ਆ। ਜਾਲ ਆਪਾਂ ਲਾਇਆ ਨਹੀਂ ਬਈ, ਜਾਣ ਕੇ ਨਹੀਂ ਲਾਇਆ, ਜਾਲ ਦਾ ਮੈਨੂੰ ਫਾਇਦਾ ਕਿਉਂਕਿ ਬਾਅਦ ਚ ਬਈ ਆਪ ਕਈ ਵਾਰੀ ਬਾਹਰ ਹੁੰਦੇ ਆ, ਬਾਜ਼ੀਆਂ ਤੇ ਹੁੰਦੇ ਆ ਹਨਾ, ਕਈ ਵਾਰੀ ਵੱਡੇ ਜਾਨਵਰ ਆਏ ਆ ਵੀ ਹੁਣ ਬਾਹਰ ਮਿੱਟੀ ਮੁੱਟੀ ਹਨਾ ਮੂੰਹ ਮਾਰ ਲੈਂਦੇ ਨੇ। ਓਏ ਯਾਰ ਇਸੇ ਜਾਲ 'ਚ ਹੀ ਵਾੜਨਾ ਸੀ ਤੈਨੂੰ, ਉੱਥੇ ਹੀ ਬਹਿ ਗਿਆ ਜਾ। ਆ ਗਿਆ ਬੱਚਾ ਬਈ, ਇਹਨੂੰ ਡੇਲੀ ਉੱਥੋਂ ਫੜ ਕੇ ਬਈ ਉਹ ਜਾਲ 'ਚ ਛੱਡਦਾ ਹੁੰਨਾ। ਹੁਣ ਵੀ ਉੱਧਰ ਨਹੀਂ ਇੱਧਰ ਨਹੀਂ ਸਿੱਧਾ ਵੜਿਆ, ਜਾ ਕੇ ਉਹ ਜਾਲ ਤੇ ਹੀ ਬਹਿ ਗਿਆ। ਆਹ ਬੱਚਾ ਬਈ ਰੱਤਾ, ਇਹ ਵੀ ਬਹੁਤ ਔਖਾ ਤੋਰਿਆ ਬਈ ਇਹ। ਇਹ ਤੁਸੀਂ ਐਂ ਹਿਸਾਬ ਲਾ ਲਓ ਦੋ ਦਿਨ ਤਾਂ ਇਹ ਬਾਹਰ ਹੀ ਰਿਹਾ, ਠੀਕ ਆ। ਇੱਥੋਂ ਟੱਪ ਜਾਂਦਾ ਸੀ ਸਿੱਧਾ ਪਿੰਡ 'ਚ ਜਾਂਦਾ ਸੀ ਬਈ, ਪਿੰਡ 'ਚੋਂ ਉੱਡ ਅੱਡ ਕੇ ਹਨਾ ਐਨ ਖਤਮ ਹੋ ਕੇ ਆਉਂਦਾ ਹੁੰਦਾ ਸੀ ਉਹੀ ਬੱਚਾ ਇਹ। ਤੇ ਅੱਜ ਸਾਢੇ ਗਿਆਰਾਂ ਘਰੇ ਬਈ ਇਹ ਸਿੱਧਾ ਆਉਣ ਲੱਗ ਗਿਆ ਹੁਣ ਇਹ, ਠੀਕ ਆ। ਆ ਜਾਓ ਤੇ ਹੁਣ ਗੁੜ ਗੜ ਦਿੰਨੇ ਆ। ਤੇ ਇੱਕ ਬੱਚਾ ਆ ਹੀ ਜਾਂਦਾ ਬਈ, ਠੀਕ ਆ। ਜੇ ਵੀ ਬਹਿ ਜੇ ਸਿੱਧਾ ਤਾਂ ਚੰਗੀ ਗੱਲ ਆ ਗਿਆ। ਬਸ ਇਹ ਬਹਿੰਦਾ ਬਹਿੰਦਾ ਹੀ ਛਣਕ ਕੇ ਜੇ ਤੁਰ ਜਾਂਦਾ, ਪਰ ਹੁਣ ਬਹਿ ਜੂ ਇਹ। ਆ ਗਿਆ। ਢਾਂਗਾ ਚੱਕਦਾ ਤਾਂ ਉੱਚੀ ਹੋ ਜਾਂਦਾ, ਇਹ ਵੀ ਇਹਦਾ ਪੰਗਾ। ਤੇ ਬਾਕੀ ਬੱਚ- ਜਾਨਵਰ ਆ ਫਿਰਦੇ ਨੇ ਬਈ ਕੁਛ ਕੁ, ਠੀਕ ਹੈ। ਹੁਣ ਬਹਿਰੀ ਕੰਨੀਓ ਤਾਂ ਬਈ ਮਿਹਰ ਆ ਵਾਹਿਗੁਰੂ ਦੀ, ਪਰ ਆ ਦੂਜੇ ਆਉਂਦੇ ਨੇ ਉਹ ਵੱਡੀਆਂ ਜੀਆਂ, ਉਹ ਹੋ ਜਾਂਦੀ ਹੈ ਜਿਹੜੀ ਚੌੜੀਆਂ ਜਿਹੀਆਂ, ਡਰਾ ਜਾਂਦੀਆਂ ਨੇ ਬਈ ਜਾਨਵਰ ਨੂੰ, ਹੋਰ ਨਹੀਂ ਕੁਛ ਕਰਦੀ। ਆ ਫੇਰ ਚੜ ਗਿਆ ਬੱਚਾ ਜਿਹਾ। ਚੱਲ ਆਜੋ ਹੁਣ ਆਪਾਂ ਦਿੰਨੇ ਆ ਗੁੜ ਤੇ ਕਰਦੇ ਆ ਤੁਹਾਡੇ ਨਾਲ ਸ਼ੇਅਰ। ਲੈ ਮਿੱਤਰੋ, ਇਹਨਾਂ ਚੋਂ ਨੇ ਬੱਚੇ ਕੁਛ ਤੇ ਕੁਛ ਨੇ ਵੱਡੇ kabutar. ਇਹਨਾਂ ਨੂੰ ਵੀ ਗੁੜ ਦੇ ਕੇ ਬਾਈ ਦੋ ਦਿਨ ਹੋ ਗਏ ਦਿੰਦਿਆਂ ਨੂੰ, ਤੇ ਅੱਜ ਅੱਜ ਬਿਠਾਉਣੇ ਆ ਤੇ ਕੱਲ ਨੂੰ ਛੱਡਾਂਗੇ। ਇੱਕ ਤਾਂ ਆਹ ਪੱਠਾ ਖੱਟੀਆਂ ਦਾ, ਠੀਕ ਹੈ। ਇਹਨੂੰ ਗੁੜ ਦੇ ਕੇ ਘੰਟਾ ਦੋ ਦੋ ਘੰਟੇ ਪਾਉਣੇ ਆ ਧੁੱਪੇ, ਸੈੱਟ ਹੋ ਜਾਣਗੇ। ਠੀਕ ਆ, ਆਪਦਾ ਕੁੱਤਿਆਂ ਦਾ ਪਾਣੀ ਪੂਣੀ ਤੋਰ ਜਾਣਗੇ। ਇੱਕ ਆਹ ਰਸਤਾ ਪਹਿਲਾਂ ਇਹ ਸਾਂਭਿਆ ਸੀਗਾ, ਗੋਲੇ ਦਾ ਭਾਈ ਆ ਬਈ ਇਹ, ਸਕਾ ਜਮਾ ਸਕਾ ਭਾਈ ਆ ਗੋਲੇ ਦਾ ਆਪਣੇ ਦਾ। ਇਹਨੂੰ ਦੇਖਾਂਗੇ ਜੇ ਕੋਈ ਆ ਗਈ ਦੂਸਰ ਦਸ ਜੇ ਵਾਲੀ ਹਿਸਾਬ ਸਿਰ ਦੀ। ਠੀਕ ਆ, ਮੌਸਮ ਜਿਹਾ ਜਿੱਤੇ ਹੋਇਆ ਬੱਤ ਜੇ ਦਾ, ਇਹਨੂੰ ਛੱਡਾਂਗੇ ਉੱਦੇ। ਵੈਸੇ ਕਹਿੰਦੇ ਨੇ, ਕਹਿੰਦੇ ਲੋਚ ਨਹੀਂ ਉੱਡਦੇ ਰੱਤੇ ਜੇ, ਪਰ ਮੈਨੂੰ ਨਹੀਂ ਲੱਗਦਾ ਯਾਰ, kabutar ਤਾਂ kabutar ਹੀ ਹੁੰਦੇ ਨੇ। ਠੀਕ ਆ, ਉੱਡਣਾ ਹੀ ਉੱਡਣਾ ਬਾਈ ਇਹਨਾਂ ਨੇ। ਆਹ ਲਾਲ ਚੀਨੇ ਜੇ ਵੀ ਇਸੇ ਦੇ ਭਰਾ ਨੇ ਬਾਈ, ਦੇਖ ਲਓ ਫਰਕ ਦੇਖੋ ਹੁਣ ਗੋਲੇ ਦੇ ਮਾਂ ਪਿਓ ਦਾ। ਆਹ ਰੱਤਾ ਹੋ ਗਿਆ, ਠੀਕ ਆ। ਆਹ ਲਾਲ ਚੀਨਾ ਵੀ ਇਸੇ ਦਾ ਭਾਈ ਆ, ਠੀਕ ਆ। ਆ ਵੀ ਇਸੇ ਦਾ ਭਾਈ ਆ, ਆ ਵੀ ਇਸੇ ਦਾ ਭਾਈ ਆ। ਹਿਸਾਬ ਲਾ ਲਓ। ਆਹ ਇਕੱਲਾ ਇੱਕ ਬੱਚਾ ਨਿਕਲਿਆ ਸੀ ਅੱਡ, ਕਿਉਂਕਿ ਮੈਂ ਅੰਡਾ ਆਂਡੇ ਚੱਕ ਕੇ ਧਰੇ ਸੀ ਹੋਰ ਥੱਲੇ, ਤੇ ਇਹ ਉਦੋਂ ਬਾਅਦ ਵਾਲੇ ਨੇ ਬੱਚੇ। ਇਹ ਹਜੇ ਗੇੜਿਆਂ ਤੇ ਹੋ ਗਿਆ, ਮਤਲਬ ਦੋ ਦੋ ਚਾਰ ਚਾਰ ਗੇੜੇ ਪਾਉਣ ਲੱਗ ਗਿਆ। ਇਹਨਾਂ ਨੂੰ ਹਜੇ ਬਿਠਾਉਣੇ ਆ, ਇਹਨਾਂ ਨੂੰ ਹਜੇ ਖੋਲ੍ਹਿਆ ਨਹੀਂ। ਠੀਕ ਆ, ਇਹਦਾ ਕਲਰ ਦੇਖ ਲਓ ਕਿਹੋ ਜਿਹਾ ਆ, ਲਾਲ ਚੀਨਾ। ਠੀਕ ਹੈ, ਤੇ ਆਹ ਦੇਖੋ ਇਹ ਅੱਡੋ ਅੱਡ ਭਾਂਤੋ ਭਾਂਤੀ ਕੱਢਦੇ ਆ ਬਈ। ਠੀਕ ਹੈ, ਤੇ ਆਜੋ ਦੂਜਿਆਂ ਨੂੰ ਵੀ ਦਿੰਨੇ ਆ। ਆਹ ਕੁਛ ਕੁ ਕਚੇ ਬਚੇ ਜੇ ਨੇ। ਆਹ ਦੇਖੋ, ਆਹ ਬੈਠਾ ਬੱਚਾ ਹੀ ਆਪਣੇ ਐਤਕੀ ਇੱਕ ਨਾ ਥੋੜ੍ਹੀ ਜਿਹੀ ਗਲਤ ਚੀਜ਼ ਆ ਗਈ, ਇਹ ਵੀ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਆਹ ਮੇਰੇ kabutar ਨਾ ਦੋ ਦੋ ਤਿੰਨ ਤਿੰਨ ਕੰਨੀਆਂ ਇਕੱਠੀਆਂ ਸਿੱਟਣ ਲੱਗ ਗਏ ਬਈ। ਆਹ ਦੇਖੋ, ਇੱਕ ਦੋ ਤਿੰਨ ਚਾਰ, ਤਿੰਨ ਤਿੰਨ ਚਾਰ ਚਾਰ ਕਲੀਆਂ ਨਾ ਆਹ ਇਕੱਠੀਆਂ ਸਿੱਟਣ ਲੱਗ ਗਏ ਬਈ। ਆਹ ਦੇਖੋ, ਠੀਕ ਆ, ਇਹ ਵੀ ਮਾੜਾ ਹੀ ਆ, ਪਤਾ ਨਹੀਂ ਕਿਸ ਚੀਜ਼ ਦੀ ਘਾਟ ਕਰਕੇ ਹੋ ਗਿਆ ਬਈ ਇਹ। ਠੀਕ ਆ, ਇਹ ਵੀ ਨਹੀਂ ਹੋਣਾ ਚਾਹੀਦਾ ਸੀ ਵੈਸੇ ਤਾਂ। ਚਲੋ ਹੁਣ ਆਪਾਂ ਦੇ ਦਈਏ ਬੱਚਿਆਂ ਨੂੰ ਗੁੜ, ਗੁੜ ਦੇ ਕੇ ਇਹਦੇ ਜਾਲ 'ਚ ਪਾਉਣ ਲੱਗਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਤੇ ਕੁਛ ਕੁ ਗੱਲਾਂ ਬਾਤਾਂ ਕਰਾਂਗੇ ਬਾਈ ਆਲੂ ਬੁਖਾਰੇ ਬਾਰੇ ਵੀ। ਠੀਕ ਹੈ, ਤੇ ਕੁਛ ਕੁ ਵਹਿਮ ਨੇ ਤੁਹਾਡੇ, ਉਹ ਕੱਢਾਂਗੇ ਵੀ ਆਲੂ ਬੁਖਾਰੇ ਦੀ ਕਿੱਡੀ ਕੁ ਗੱਲਬਾਤ ਹੈ। ਠੀਕ ਆ ਭਰਾ, ਲਵ you ਆ, ਕਰਦੇ ਹਾਂ ਅੱਗੇ ਗੱਲ। ਆ ਬੱਚੇ ਬਈ ਟੰਗ ਤੇ ਸਾਰੇ ਤਾਹਾਂ, ਠੀਕ ਆ, ਪਾ ਕੇ ਜਾਲ 'ਚ, ਤੇ ਜਾਨਵਰ ਆਪਣੇ ਹੋ ਫਿਰਦੇ ਆ ਤਾਹਾਂ ਖੇਡਦੇ। ਠੀਕ ਆ, ਆ ਦਿਸਦੇ ਹੋਣਗੇ, ਉਹ ਪਰਜੇ ਛੱਡੀ ਜਾਂਦੀ ਆ।
ਆ ਹੁਣ ਉਤਰਿਆ ਬਾਈ, ਇਹਨੂੰ ਦੇ ਕੇ ਗੁੜ ਉਰੀ ਬਿਠਾਉਣੇ ਆ ਥੋੜ੍ਹਾ ਜਿਹਾ ਟਾਈਮ ਐਂ ਬੈਠਾ ਰਹੂਗਾ ਇਹ। ਇਹ ਥੋੜ੍ਹਾ ਜਿਹਾ ਕੱਚਾ ਹੋਇਆ ਹੋਇਆ ਬਾਹਰ ਬਾਈ, ਜ਼ੋਰ ਜ਼ਰੂਰ ਲਾਉਂਦਾ ਪਰ ਸਾਲਾ ਬਹਿੰਦਾ ਟਾਹਲੀ ਤੇ ਆ, ਆਪਣੇ ਘਰ ਵਾਲੀ ਟਾਹਲੀ ਤੇ ਹੀ ਬਹਿੰਦਾ ਇਹ। ਇਹਦੇ ਨਾਲ ਟਰੀਟਮੈਂਟ ਬਥੇਰੇ ਕਰਤੇ ਇਹਦੇ, ਪਰ ਮਾਂ ਦੇ ਸ਼ੇਰ ਨੇ ਛੱਡੀ ਨਹੀਂ ਹਿੰਡ ਆਪਦੀ, ਬੈਠਣ ਨੂੰ ਨਹੀਂ ਹਟਿਆ। ਠੀਕ ਆ, ਜਾਨਵਰ ਅੱਜ ਆਪਾਂ ਬਾਰਾਂ ਪੰਦਰਾਂ ਕੁ ਪੰਦਰਾਂ ਸੋਲਾਂ ਜਾਨਵਰ ਉਡਾਏ ਸੀ ਬਾਈ, ਜਿਨ੍ਹਾਂ ਚੋਂ ਆਪਣੇ ਚਾਰ ਪੰਜ ਬਹਿ ਗਏ, ਛੇ ਹਾਂ ਛੇ ਕੁ ਬਹਿ ਗਏ ਅਤੇ ਸੱਤ ਅੱਠ ਫਿਰਦੇ ਨੇ। ਉੱਚੀ ਨੇ ਆਉਣ ਤੋਂ ਨੀਵੇਂ ਦਿਖਾਵਾਂਗੇ। ਅਤੇ ਬਾਕੀ ਕਿਵੇਂ ਸਾਂਭਦੇ ਆ ਬਾਈ, ਕੀ ਦੇਣਾ ਹੈ ਨਾ, ਕਿੰਨੇ ਕੁ ਟਾਈਮ ਨੂੰ ਦੇਣਾ, ਉਹ ਸਾਰੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਸ਼ੇਅਰ। ਅਤੇ ਕੁਛ ਕੁ ਨਵੇਂ ਬੱਚੇ ਨੇ ਅਤੇ ਆਹ ਆਪਣੇ ਕੋਲੇ ਬਾਈ ਕੋਲੋਂ ਜਾਨਵਰ ਆਏ ਸੀਗੇ, ਕੁਲਵਿੰਦਰ ਬਾਈ ਕੋਲੋਂ, ਟਾਹਲੀ ਵਾਲੇ ਕੋਲੋਂ, ਬਾਈ ਚੀਨੇ ਦੇ ਨਾਲ ਹੀ ਰਹਿੰਦਾ ਬਾਈ। ਇੱਕ ਤਾਂ ਆਹ ਜਾਨਵਰ ਆਇਆ ਸੀਗਾ ਹੁਣ, ਠੀਕ ਆ, ਚਿੱਟੀਆਂ ਦਾ ਸਾਹਮਣੇ ਬੈਠਾ ਬਾਈ, ਠੀਕ ਆ। ਇੱਕ ਆਹ ਰਾਕਟਾਂ 'ਚੋਂ ਕਬੂਤਰੀ ਆਈ, ਬਹੁਤ ਬਾਈ ਬੱਲੂ ਮੋੜ ਦੇ ਬਹੁਤ ਮਸ਼ਹੂਰ ਹੋਏ ਨੇ ਰਾਕਟ, ਠੀਕ ਆ, ਉਹਨਾਂ 'ਚੋਂ ਆ। ਅਤੇ ਆਹ ਬਾਈ ਦੇ ਜਿਹੜੇ ਮੁੱਲ ਵਾਲੇ ਅਤੇ ਪੱਲੇ ਵਾਲੇ ਝਾਲਰ ਵਾਲੇ ਲਾਲ ਸਿਰਾ ਚਿੱਟੀਆਂ ਦਾ, ਇਹ ਵੀ ਉਹਨਾਂ 'ਚੋਂ ਆ। ਅਤੇ ਆਹ ਖੱਟੀਆਂ ਦੀਆਂ ਤਿੰਨ ਭੈਣਾਂ ਆਈਆਂ ਨੇ ਆਪਣੇ ਕੋਲ, ਇੱਕ ਆਹ ਕਾਣੀ ਬੈਠੀ ਆ, ਆਹ ਬੈਠੀ ਆ, ਠੀਕ ਆ, ਇੱਕ ਉਹ ਬੈਠੀ ਪਰਾਂ, ਠੀਕ ਆ। ਅਤੇ ਆਹ ਪੱਪੂ ਮੈਸਰਖਾਨੇ ਵਾਲੇ ਦੇ ਕਬੂਤਰ, ਠੀਕ ਆ, ਉਹ ਕਬੂਤਰੀ ਲਾਈ ਹੋਈ ਆ, ਉਹ ਲਾਲ ਸਿਰੇ ਨਾਲ ਥੱਲੇ ਬੈਠਾ, ਠੀਕ ਆ। ਆਹ ਸ਼ਾਹ ਅੱਖ ਆਪਣਾ ਸੰਗਰੂਰ ਵਾਲਾ, ਠੀਕ ਆ। ਅਤੇ ਆਹ ਆਪਣਾ ਪੁਰਾਣਾ ਬੁੜਾ ਕਬੂਤਰ ਸ਼ਾਹ ਅੱਖਾ, ਇਹ ਬਹੁਤ ਪੁਰਾਣਾ, ਪਹਿਲਾਂ ਮੋਰ ਵਾਲਾ ਫੜਿਆ ਹੋਇਆ ਕਬੂਤਰ ਬਈ, ਬਹੁਤ ਪੁਰਾਣਾ, ਘੱਟੋ ਘੱਟ ਇਹਨੂੰ ਅੱਠ ਨੌ ਸਾਲ ਤਾਂ ਸਾਡੇ ਕੋਲ ਹੀ ਹੋ ਗਏ ਫਿਰਦੇ ਨੂੰ, ਠੀਕ ਆ। ਇਹ ਹੁਣ ਆਇਆ ਆਪਣੇ ਖੁੱਡੇ 'ਚ, ਪਹਿਲਾਂ ਹੁਣ ਦਿਖਾਉਣ ਲੱਗਿਆ, ਪਹਿਲਾਂ ਨਹੀਂ ਕਦੇ ਦਿਖਾਇਆ ਸੀ, ਠੀਕ ਆ। ਇਹਦੇ ਬੱਚੇ ਨੇ ਆਪਣੇ ਕੋਲੇ ਸ਼ਾਹ ਅੱਖੇ, ਠੀਕ ਆ। ਅਤੇ ਆਹ ਆਪਣੇ ਦੂਜੇ ਸਰੋਂ ਫੁੱਲੀਆਂ ਵਾਲੇ ਅੱਖਾਂ ਦਾ ਉਹਦਾ ਬੱਚਾ ਇਹ ਸ਼ਾਹ ਅੱਖਾਂ, ਠੀਕ ਹੈ। ਇਹਦੇ ਇੱਕ ਅੱਖ ਥੋੜ੍ਹਾ ਜਿਹਾ ਇੱਧਰਲੇ ਪਾਸੇ ਵਾਲੀ ਦੇ ਅੱਖ 'ਤੇ ਨਾ ਫੁੰਸੀ ਜਿਹੀ ਹੋ ਗਈ ਸੀ, ਉਹਦੇ ਕਰਕੇ ਬੱਚਾ ਉਡਾਇਆ ਵੀ ਨਹੀਂ ਗਿਆ। ਬਾਕੀ ਇਹ ਝਾੜੇ ਜਿਹੇ ਪੈ ਗਿਆ, ਮੈਂ ਕਿਹਾ ਚੱਲ ਸਾਫ਼ ਹੋ ਜਾਊਗਾ। ਮਿੱਤਰੋ ਕਬੂਤਰ ਆਪਣੇ ਬਈ ਤਿੰਨ ਆਹ ਕਬੂਤਰੀਆਂ ਉਤਰੇ ਹੋਈਆਂ, ਠੀਕ ਹੈ। ਇੱਕ ਸ਼ਾਹ ਅੱਖੀ ਹੈ, ਇੱਕ ਚਿੱਟੀਆਂ ਦੀ, ਇੱਕ ਖੱਟੀਆਂ ਦੀ ਆ, ਠੀਕ ਹੈ। ਆਹ ਤਿੰਨੇ ਕਬੂਤਰੀ ਉਤਰੀਆਂ, ਉਹ ਆਪਾਂ ਅੱਜ ਛੱਡੀ ਨਹੀਂ ਸੀ, ਠੀਕ ਹੈ। ਅਤੇ ਇੱਕ ਆਪਣਾ ਕਬੂਤਰ ਸੀਗਾ ਟੀਰਾ, ਇਹ ਉਤਰਿਆ ਆ। ਹੁਣ ਇਹਨਾਂ ਨੂੰ ਆਪਾਂ ਲਵਾਉਣੇ ਆ ਨੋਕਾਂ, ਠੀਕ ਆ। ਅਤੇ ਪਹਿਲਾਂ ਬਾਈ ਫੜ ਕੇ ਅਤੇ ਜਦੋਂ ਉਤਰੇ ਬਾਈ ਇਹਨਾਂ ਦੇ ਬੱਤੀ ਬੁੱਤੀ ਲਾਤੀ, ਲਾ ਕੇ ਅਤੇ ਇਹਨਾਂ ਦੇ ਪੈਰਾਂ ਪੂਰਾਂ ਦੇ ਕੜਾਕੇ ਕੱਢ ਤੇ ਕੱਢ ਕੇ ਮਾਲਿਸ਼ ਕਰਤੀ ਮਾੜੀ ਮਾੜੀ ਕਰਕੇ ਤੇ ਉਦੋਂ ਬਾਅਦ ਇਹ ਛੱਡ ਲਏ ਬਾਈ। ਹੁਣ ਘੱਟੋ ਘੱਟ ਵੀਹ ਪੰਦਰਾਂ ਵੀਹ ਮਿੰਟ ਪੱਚੀ ਮਿੰਟਾਂ ਬਾਅਦ ਇਹਨਾਂ ਨੂੰ ਆਪਾਂ ਪਾਣੀ ਦੀਆਂ ਨੋਕਾਂ ਲਵਾਵਾਂਗੇ ਵੀ ਸੈੱਟ ਹੋ ਜਾਣ ਇਹ, ਠੀਕ ਆ। ਸੋ ਭਰਾ ਬਣ ਕੇ ਜਦੋਂ ਵੀ ਜਾਨਵਰ ਆਉਂਦਾ ਪਹਿਲਾਂ ਟੈਂਪਰੇਚਰ ਦੇਖ ਲਿਆ ਕਰੋ। ਕਈ ਵਾਰੀ ਕਬੂਤਰ ਗਿਆਰਾਂ ਵਜੇ ਉਤਰ ਜਾਂਦੇ, ਕਈ ਵਾਰੀ ਦੋ ਵਜੇ। ਇਹ ਨਾ ਉਹ ਕਰਿਆ ਕਰੋ ਵੀ ਹਾਂ ਸਾਡੇ ਕਬੂਤਰ ਘੱਟ ਕਿਉਂ ਗਏ ਜੇ ਉਹ। ਹਾਂ, ਕਈ ਵਾਰੀ ਕਬੂਤਰ ਪਾਣੀ ਪਿੱਛੇ ਘਟਦਾ ਬਾਈ, ਉਹ ਵੀ ਸਾਰਾ ਦੱਸਾਂਗੇ, ਠੀਕ ਆ, ਵੀ ਉਹ ਪਾਣੀ ਭਾਲਦਾ ਹੁੰਦਾ। ਫਿਰ ਗਾਹਾਂ ਵਾਲੀ ਵਾਰੀ ਇੱਕ ਬੰਦੀ ਪਾ ਕੇ ਤੇ ਪਾਣੀ ਛਕਾ ਲਿਆ ਕਰੋ। ਪਾਣੀ ਚਕਾਉਣ ਲੱਗੇ ਬਈ ਪਾਣੀ 'ਚ ਸ਼ਹਿਦ ਜ਼ਰੂਰ ਪਾ ਲਿਆ ਕਰੋ, ਠੀਕ ਆ। ਇਹੀ ਹੁੰਦੀਆਂ ਨਿੱਕੀ ਨਿੱਕੀਆਂ ਗੱਲਾਂ। ਤੇ ਇੱਕ ਬਾਈ ਕਬੂਤਰ ਦੀ ਸਫਾਈ ਕਰਨੀ ਬਹੁਤ ਜ਼ਰੂਰੀ ਹੈ, ਠੀਕ ਆ। ਹੁਣ ਧੂੜ ਮਿੱਟੀ ਬਹੁਤ ਹੈ ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਕਬੂਤਰ ਰਿਲੈਕਸ ਹੋ ਜਾਂਦਾ ਬਾਈ, ਠੀਕ ਹੈ। ਤੇ ਨਾਲੇ ਉਦੋਂ ਬਾਅਦ ਉੱਤੋਂ ਦੀ ਜਿਹੜਾ ਆਪਣਾ ਪਾਊਡਰ ਆਉਂਦਾ, ਪਾਊਡਰ ਲਾ ਦਿਓ ਵੀ ਤਾਂ ਕਰਕੇ ਜਿਹੜੇ ਜੀ ਨੇ ਬਰੀਕ ਬਰੀਕ ਤੇ ਚਿੱਚੜ ਆ ਸਾਰੇ ਉੱਡ ਜਾਣ, ਠੀਕ ਹੈ। ਕਿਉਂ ਬਾਜੀ ਬੂਜੀ ਛੱਡਦੇ ਆ, ਮੁੜ ਕੇ ਚਿੱਚੜ ਤੰਗ ਨਹੀਂ ਕਰਦਾ ਬਾਈ। ਜਦੋਂ ਚੰਗੀ ਤਰ੍ਹਾਂ ਐਨ ਇਹਨਾਂ ਦੀ ਸਫਾਈ ਕਰਕੇ ਉਦੋਂ ਬਾਅਦ ਚੰਗੀ ਤਰ੍ਹਾਂ ਪਾਊਡਰ ਲਾਇਆ ਹੋਊਗਾ ਹੈ ਨਾ, ਚਿੱਚੜ ਐਟੋਮੈਟਿਕ ਹੀ ਨਹੀਂ ਚੜ੍ਹਦਾ, ਠੀਕ ਆ। ਸੋ ਇੰਨੀ ਕੁ ਵੀਡੀਓ ਸੀ, ਲਵ you ਆ ਸਾਰੇ ਭਰਾਵਾਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਬਸ ਪਿਆਰ ਦਿਆ ਕਰੋ।